ਮੰਮੀ, ਹੁਣ ਮੇਰਾ ਵਿਆਹ ਹੋ ਗਿਆ, ਹੁਣ ਮੈਨੂੰ ਤੁਹਾਨੂੰ ਛੱਡ ਕੇ ਸਹੁਰੇ ਘਰ ਜਾਣਾ ਪਊਗਾ।
ਹਾਂ ਪੁੱਤ, ਉਹ ਤਾਂ ਜਾਣਾ ਹੀ ਪੈਣਾ ਹੈ।
ਮੰਮੀ, ਮੈਂ ਤੁਹਾਨੂੰ ਆਪਣੀ ਜਾਨ ਤੋਂ ਵੱਧ ਪਿਆਰ ਕਰਦੀ ਹਾਂ। ਮੈਂ ਤੁਹਾਡੇ ਬਿਨਾਂ ਇੱਕ ਮਿੰਟ ਨਹੀਂ ਰਹਿ ਸਕਦੀ ਤੇ ਤੁਸੀਂ ਮੇਰੇ ਬਿਨਾਂ ਰਹਿ ਲਓਗੇ?
ਪੁੱਤ, ਪਿਆਰ ਤਾਂ ਸਾਰੇ ਮਾਪੇ ਆਪਣੀਆਂ ਧੀਆਂ ਨੂੰ ਕਰਦੇ ਨੇ, ਇਹ ਤਾਂ ਰੀਤੀ ਰਿਵਾਜ ਬਣੇ ਹੋਏ ਨੇਗੇ, ਧੀਆਂ ਨੂੰ ਸਹੁਰੇ ਜਾਣਾ ਹੀ ਪੈਂਦਾ ਹੈ।
ਮੰਮੀ, ਇਹ ਰੀਤੀ ਰਿਵਾਜ ਬਦਲੇ ਨਹੀਂ ਜਾ ਸਕਦੇ?
ਪੁੱਤ, ਅੱਜ ਤੱਕ ਕਦੇ ਰੀਤੀ ਰਿਵਾਜ ਵੀ ਬਦਲੇ ਨੇ? ਧੀਆਂ ਨੂੰ ਤਾਂ ਰਾਜੇ ਮਹਾਰਾਜੇ ਨਹੀਂ ਘਰੇ ਰੱਖ ਸਕੇ।
ਮੰਮੀ, ਤੁਸੀਂ ਕੁਝ ਐਸਾ ਕਰੋ ਕਿ bawan ghar jawai ਬਣਨ ਨੂੰ ਮੰਨ ਜੇ।
ਪੁੱਤ, ਐਵੇਂ ਕਿਵੇਂ ਮੰਨ ਜੂ ਉਹ? ਅੱਜ ਕੱਲ ਦੇ ਮੁੰਡੇ ਬਹੁਤ ਅਸੂਲੀ ਹੁੰਦੇ ਨੇ।
ਮੰਮੀ, ਪੈਸਾ ਸਾਰੇ ਰੂਲ ਅਸੂਲ ਤੋੜ ਦਿੰਦਾ ਹੈ। ਤੁਸੀਂ ਇੱਕ ਵਾਰ ਗੱਲ ਕਰਕੇ ਤਾਂ ਦੇਖੋ।
ਪੁੱਤ, ਕੀ ਗੱਲ, ਤੈਂ ਇਹ ਗੱਲ ਵਿਆਹ ਹੋਣ ਤੋਂ ਪਹਿਲਾਂ ਨਹੀਂ ਕਰਨੀ ਤੀ ਵੀ ਮੈਂ ਸਹੁਰੇ ਘਰ ਨਹੀਂ ਜਾਣਾ, ਮੇਰੇ ਲਈ ਤਾਂ ਕੋਈ ਇਹੋ ਜਿਹਾ ਮੁੰਡਾ ਲੱਭੋ ਵੀ ਜਿਹੜਾ ਘਰ ਜਮਾਈ ਬਣ ਕੇ ਰਹਿ ਸਕੇ।
ਮੈਨੂੰ ਅਹਿਸਾਸ ਹੀ ਹੁਣ ਹੋਇਆ ਮੰਮੀ ਕਿ ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ।
ਲੈ, ਐ ਥੋੜੀ ਹੁੰਦਾ, ਹੁਣ ਤਾਂ ਤੇਰਾ ਵਿਆਹ ਹੋ ਗਿਆ, ਤੈਨੂੰ ਸਹੁਰੇ ਘਰ ਜਾਣਾ ਹੀ ਪੈਣਾ ਹੈ।
ਬਸ ਮੰਮੀ, ਫਿਰ ਤਾਂ ਹੁਣ ਇੱਕੋ ਹੀ ਤਰੀਕਾ ਹੈ, ਤੁਹਾਨੂੰ ਬਿਮਾਰ ਹੋਣ ਦਾ ਨਾਟਕ ਕਰਨਾ ਪੈਣਾ ਹੈ।
ਇਹ ਤੂੰ ਕਹੇ ਜੇ ਪੁੱਠੇ ਸਿੱਧੇ ਤਰੀਕੇ ਲਾਈ ਜਾਨੀ ਐ।
ਉਹ ਚੱਲੀਏ ਫਿਰ।
ਮੰਮੀ, ਨਾਟਕ ਕਰੋ, ਨਾਟਕ ਕਰੋ, ਨਾਟਕ ਕਰੋ ਛੇਤੀ।
ਹਾਏ ਹਾਏ, ਮੇਰੀ ਤਬੀਅਤ ਮੈਨੂੰ ਠੀਕ ਨਹੀਂ ਲੱਗ ਰਹੀ, ਮੈਂ ਤਾਂ ਕੁਝ ਹੋਰ ਹੈ, ਮੈਂ ਤਾਂ ਕੁਝ ਹੋਰ ਹੈ, ਹਾਏ।
ਮੰਮੀ, ਕੀ ਹੋਇਆ ਤੁਹਾਨੂੰ? ਮੰਮੀ, ਕੀ ਹੋਇਆ ਤੁਹਾਨੂੰ? ਦੇਖਿਓ ਜੀ, ਮੰਮੀ ਨੂੰ ਕੀ ਹੋਇਆ?
ਕੀ ਹੋ ਗਿਆ ਮੰਮੀ? ਮੰਮੀ, ਕੀ ਹੋ ਗਿਆ?
ਹਾਏ ਪੁੱਤ, ਮੈਂ ਤਾਂ ਗਈ, ਹਾਏ ਪੁੱਤ, ਮੈਂ ਤਾਂ ਗਈ, ਹਾਏ ਹਾਏ, ਮੈਂ ਤਾਂ ਗਈ, ਮੈਂ ਤਾਂ ਗਈ, ਮੈਂ ਤਾਂ ਗਈ ਪੁੱਤ।
ਮੰਮੀ, ਓਵਰ ਐਕਟਿੰਗ ਘੱਟ ਕਰੋ। ਮੰਮੀ, ਠੀਕ ਹੋ ਤੁਸੀਂ? ਕੀ ਹੋਇਆ?
ਠੀਕ ਹੋ ਮੰਮੀ ਹੁਣ ਤੁਸੀਂ? ਮੈਂ ਪਾਣੀ ਲੈ ਕੇ ਆਉਣਾ, ਮੈਂ ਲੈ ਆਉਣਾ।
ਵਧੀਆ ਕਰੀ ਐਕਟਿੰਗ ਮੈंने?
ਐਕਟਿੰਗ ਤਾਂ ਮੰਮੀ ਸੋਹਣੀ ਸੀ, ਪਰ ਥੋੜੀ ਜਿਹੀ ਨਾ ਓਵਰ ਐਕਟਿੰਗ ਕਰਤੀ ਸੀ। ਚਲੋ ਕੋਈ ਨਾ।
ਆ ਲਓ, ਪਾਣੀ ਪੀ ਲਓ ਮੰਮੀ। ਠੀਕ ਹੋ ਹੁਣ?
ਹਾਂ ਪੁੱਤ, ਹੁਣ ਮੈਂ ਠੀਕ ਹਾਂ। ਤੁਸੀਂ ਜਾਓ ਟਾਈਮ ਨਾਲ, ਅੱਜ ਕੱਲ੍ਹ ਹਨੇਰਾ ਵੀ ਬਹੁਤ ਜਲਦੀ ਹੋ ਜਾਂਦਾ ਹੈ।
ਨਹੀਂ ਮੰਮੀ, ਮੈਂ ਤੁਹਾਨੂੰ ਇਸ ਹਾਲਤ 'ਚ ਨਹੀਂ ਛੱਡ ਕੇ ਜਾ ਸਕਦੀ। ਉਰੇ ਕਿਹੜਾ ਤੁਹਾਡਾ ਕੋਈ ਧਿਆਨ ਰੱਖਣ ਵਾਲਾ ਹੈਗਾ? ਹੁਣ ਤੋਂ ਅਸੀਂ ਦੋਨੇ ਉਰੇ ਰਹਾਂਗੇ ਤੇ ਤੁਹਾਡਾ ਧਿਆਨ ਰੱਖਿਆ ਕਰਾਂਗੇ।
ਪ੍ਰੀਤ, ਇਹ ਕਿਵੇਂ ਹੋ ਸਕਦਾ? ਹੁਣ ਆਪਣਾ ਵਿਆਹ ਹੋ ਗਿਆ, ਤੇਰਾ ਘਰ ਇਹ ਨਹੀਂ, ਤੇਰਾ ਹੁਣ ਅਸਲੀ ਘਰ ਤੇਰਾ ਸਹੁਰਾ ਘਰ ਹੈ।
ਮੈਂ ਤੁਹਾਡੀ ਸਾਰੀ ਗੱਲ ਮੰਨਦੀ ਹਾਂ, ਪਰ ਤੁਸੀਂ ਇਹ ਵੀ ਤਾਂ ਦੇਖੋ ਕਿ ਮੈਂ ਆਪਣੀ ਬਿਮਾਰ ਮਾਂ ਨੂੰ ਛੱਡ ਕੇ ਕਿਵੇਂ ਜਾ ਸਕਦੀ ਹਾਂ। ਤੁਸੀਂ ਇੱਕ ਵਾਰ ਆਪਣੇ ਆਪ ਨੂੰ ਮੇਰੀ ਜਗ੍ਹਾ ਤੇ ਰੱਖ ਕੇ ਦੇਖੋ।
ਮੈਂ ਤੇਰੀ ਜਗ੍ਹਾ ਰੱਖ ਕੇ ਦੇਖਿਆ, ਮੇਰੀ ਮਾਂ ਵੀ ਉਡੀਕ ਰਹੀ ਹੈ ਪਿੱਛੇ, ਉਹ ਕਿਹੜਾ ਠੀਕ ਰਹਿੰਦੀ ਹੈ।
ਹਾਂਜੀ ਪਤਾ ਹੈ, ਪਰ ਤੁਸੀਂ ਮੇਰੀ ਮਜਬੂਰੀ ਵੀ ਤਾਂ ਸਮਝੋ ਨਾ।
ਪੁੱਤ, ਹੁਣ ਤੋਂ ਤੂੰ ਜਮਾਈ ਨਹੀਂ ਮੇਰਾ, ਪੁੱਤ ਹੈ ਤੂੰ ਮੇਰਾ। ਨਾਲੇ ਬਾਕੀ ਰਹੀ ਗੱਲ ਤੇਰੀ ਮੰਮੀ ਦੀ, ਕਦੇ ਕਦੇ ਜਾ ਕੇ ਵਿੱਚ ਨੂੰ ਤੇਰੀ ਮੰਮੀ ਨੂੰ ਵੀ ਮਿਲ ਆਇਆ ਕਰਿਓ।
ਮੰਨ ਗਏ, ਮੰਨ ਗਏ, ਚਲੋ।
ਰੰਗ ਸੁਨਹਿਰੀ ਜ਼ੁਲਫੇ ਲਾਲ,
ਹਰ ਪਲ ਮੇਰੀਆਂ ਯਾਦਾਂ,
ਹੁਸਨ ਸ਼ਬਾਬ ਕੀ ਕਿਆ ਬਾਤ।
ਯਾਦਾਂ ਵਿੱਚ ਏ ਤੂੰ, ਦਿਲ ਦੀ ਗੱਲ ਮੈਂ ਦੱਸਾਂ, ਬਣ ਜਾ ਤੂੰ ਮੇਰੀ ਰਾਨੀ ਤੇ ਦੱਸਾਂ ਫਿਰ ਕਿੰਨੂੰ ਤੈਨੂੰ ਮਹਿਲ ਦਵਾ ਦੂੰਗਾ।
ਹਾਂ, ਤੂੰ ਵੀ ਜੱਟਾ ਤੇਰੀ ਕਾਲੀ ਰੇਂਜ ਵਰਗਾ, ਗੱਲ ਬੜੀ ਲੰਬੀ ਇੱਥੇ ਮੁੱਕਦੀ ਨੀ ਵੇ। ਤੂੰ ਵੀ ਮੈਨੂੰ ਦੇਖਦਾ ਨੀ ਅੱਖ ਭਰ ਕੇ, ਤੇ ਇਹ ਵੀ ਮੇਰੇ ਕੋਲੇ ਕਦੇ ਰੁਕਦੀ ਨੀ ਵੇ।
ਹੋ ਪੁੱਠਿਆਂ ਰਾਹਾਂ ਦੇ ਉੱਤੇ ਪਾਤਾ ਵੈਰ ਨੇ, ਡੱਬ ਨਾਲ ਲੱਗਾ ਤੂੰ ਛੜਾਤਾ ਵੈਰ ਨੇ।
ਹਾਂ, ਅੱਖਾਂ ਉੱਤੇ ਤੇਰੇ ਆ ਪਰਾਡਾ ਸੱਜਣਾ, ਅਸੀਂ ਟਾਈਮ ਚੱਕਦੇ ਆ ਟਾਡਾ ਸੱਜਣਾ। ਕਾਲੀ ਰੇਂਜ ਵਿੱਚੋਂ ਰਹਿਣਾ ਬੈਲੀ ਤਾਰਦਾ, ਤੁਹਾਨੂੰ ਚਿਹਰਾ ਦਿਸਦਾ ਨੀ ਸਾਡਾ ਸੱਜਣਾ। ਇਹ ਮੁੰਡੇ ਪਾਗਲ ਨੇ ਸਾਰੇ।
ਇੰਨਾ ਟਾਈਮ ਲਾਤਾ ਪਿਆਜ਼ ਕੱਟਣ ਨੂੰ, ਛੇਤੀ ਛੇਤੀ ਕੱਟੋ, ਹਲੇ ਮੈਂ ਸਬਜ਼ੀ ਨੂੰ ਤੜਕਾ ਵੀ ਲਾਣਾ ਹੈ।
ਉਹ ਜਿੰਨੀ ਛੇਤੀ ਕੱਟੇ ਜਾ ਰਹੇ ਨੇ ਕੱਟਦਾ ਰਿਹਾ, ਮੈਂ ਕਿਹੜਾ ਪਿੱਛੋਂ ਪਿਆਜ਼ ਹੀ ਕੱਟਦਾ ਆਇਆ।
ਕੰਮ ਤਾਂ ਸਾਰੇ ਹੀ ਆਉਣੇ ਚਾਹੀਦੇ ਨੇ ਫਿਰ, ਚਾਹੇ ਕੁੜੀ ਹੈ ਚਾਹੇ ਮੁੰਡਾ। ਜੇ ਕੁੜੀਆਂ ਸਹੁਰੇ ਘਰ ਰਹਿ ਸਕਦੀਆਂ ਨੇ ਤਾਂ ਮੁੰਡਿਆਂ ਨੂੰ ਵੀ ਤਾਂ ਸਹੁਰੇ ਘਰ ਰਹਿਣਾ ਪੈ ਹੀ ਸਕਦਾ ਹੈ।
ਉਹ ਹਰੇਕ ਮੁੰਡਾ ਥੋੜੀ ਰਹਿੰਦਾ ਹੁੰਦਾ ਹੈ, ਇਹ ਤਾਂ 100 ਚੋਂ ਕੋਈ ਇੱਕ ਮੇਰੇ ਵਰਗਾ ਟੰਗਿਆ ਜਾਂਦਾ ਹੁੰਦਾ।
ਉਹ ਜਿਹੜਾ ਸੌ ਚੋਂ ਇੱਕ ਹੁੰਦਾ ਉਹੀ ਕਰਮਾਂ ਵਾਲਾ ਹੁੰਦਾ ਹੈ, ਕਿਉਂਕਿ ਹੁਣ ਜਿਹੜੀ ਜ਼ਮੀਨ ਪ੍ਰਾਪਰਟੀ ਮੇਰੇ ਨਾਮ ਹੈ, ਉਹ ਹੁਣ ਮੇਰੇ ਨਾਲ ਨਾਲ ਤੁਹਾਡੀ ਵੀ ਤਾਂ ਹੈ। ਇਸ ਦਾ ਮਤਲਬ ਕਿ ਹੁਣ ਤੁਸੀਂ ਵੀ ਇਸ ਪ੍ਰਾਪਰਟੀ ਦੇ ਮਾਲਕ ਹੋ, ਸਮਝੇ?
ਹੂੰ, ਸਭ ਸਮਝ ਰਿਹਾ ਮੈਂ।
ਉਹ ਹੋਰ ਸੁਣਾ Bawan, ਅੱਜ ਕਿਤੇ ਤੂੰ ਇੰਨੇ ਦਿਨਾਂ ਬਾਅਦ ਫੋਨ ਕਰ ਲਿਆ?
ਉਹ ਯਾਰ ਮਨ ਜਾ ਨਹੀਂ ਠੀਕ ਸੀਗਾ ਤਾਂ ਬੁਲਾ ਲਿਆ ਤੈਨੂੰ।
ਉਹ ਹਾਂ ਸੱਚ, ਮੈਂ ਤੇਰੇ ਵਿਆਹ ਬਾਰੇ ਤਾਂ ਭੁੱਲ ਹੀ ਗਿਆ ਸੀਗਾ। ਹੋਰ ਦੱਸ, ਭਾਬੀ ਹੋਣੀ ਠੀਕ ਨੇ? ਨਾਲੇ ਕਿਵੇਂ ਚੱਲ ਰਹੀ ਤੇਰੀ ਵਿਆਹ ਵਾਲੀ ਲਾਈਫ?
ਉਹ ਕੀ ਦੱਸਾਂ ਯਾਰ, ਮੇਰਾ ਤਾਂ ਧੋਬੀ ਦੇ ਕੁੱਤੇ ਵਾਲਾ ਹਾਲ ਹੋਇਆ ਪਿਆ, ਨਾ ਘਰ ਦਾ ਨਾ ਘਾਟ ਦਾ।
ਕਿਉਂ, ਇਹੋ ਜਿਹਾ ਵੀ ਕੀ ਹੋ ਗਿਆ ਤੇਰੇ ਨਾਲ?
ਤੈਨੂੰ ਪਤਾ ਹੀ ਹੈ ਯਾਰ ਘਰ ਜਵਾਈ ਨਾਲ ਕੀ ਕੀ ਹੁੰਦਾ। ਉੱਪਰੋਂ ਤੇਰੀ ਭਾਬੀ ਦੇ ਨਾਮ ਜ਼ਮੀਨ ਹੈ, ਉਹ ਸਾਰਾ ਦਿਨ ਉਹਦੇ ਹੀ ਰੋਅਬ ਮਾਰੀ ਜਾਂਦੀ ਹੈ।
ਅੱਛਾ ਯਾਰ, ਤੇਰੇ ਨਾਲ ਤਾਂ ਫਿਰ ਬਾਹਲੀ ਮਾੜੀ ਹੋ ਰਹੀ ਹੈ।
ਹੋਰ ਯਾਰ, ਮੈਂ ਤਾਂ ਤੈਨੂੰ ਵੀ ਆਹੀ ਕਹੂੰਗਾ ਵੀ ਵਿਆਹ ਕਰਾਈ ਨਾ, ਜੇ ਕਰਾਉਣਾ ਵੀ ਪਿਆ ਤਾਂ ਭੁੱਲ ਕੇ ਵੀ ਜ਼ਮੀਨ ਵਾਲੀ ਕੁੜੀ ਨਾ ਲੱਭ ਲਈ। ਮੈਨੂੰ ਤਾਂ ਯਾਰ ਹੁਣ ਇਹ ਨਹੀਂ ਸਮਝ ਆ ਰਿਹਾ ਮੈਂ ਕਰਾਂ ਤਾਂ ਕਰਾਂ ਕੀ।
ਯਾਰ ਫਿਰ ਤਾਂ ਤੂੰ ਇਹ ਪੰਗਾ ਹੀ ਗਲਤ ਲੈ ਲਿਆ।
ਜਦੋਂ ਹੀ ਮੈਂ ਵਾਪਸ ਘਰ ਜਾਣ ਦੀ ਗੱਲ ਕਰਦਾ ਵੀ ਚੱਲ ਆਪਾਂ ਵਾਪਸ ਘਰ ਚੱਲਦੇ ਆਂ ਜਾਂ ਫਿਰ ਇੱਕ ਗੇੜਾ ਹੀ ਮਾਰ ਆਉਂਦੇ ਆਂ, ਉਦੋਂ ਇਹਨਾਂ ਦਾ ਮੂੰਹ ਬਣ ਜਾਂਦਾ। ਮੈਂ ਤਾਂ ਫਸ ਗਿਆ ਯਾਰ।
ਯਾਰ ਤੂੰ ਕਦੋਂ ਤੱਕ ਸਹਿੰਦਾ ਰਹੇਂਗਾ? ਇਹ ਤਾਂ ਫਿਰ ਉਹੀ ਗੱਲ ਹੋ ਗਈ ਵੀ ਭੈਣ ਘਰ ਭਾਈ ਕੁੱਤਾ, ਸਹੁਰੇ ਘਰ ਜਵਾਈ ਕੁੱਤਾ।
ਹੋਰ ਯਾਰ, ਉਹਨਾਂ ਨੇ ਤਾਂ ਮੈਨੂੰ ਨੌਕਰ ਬਣਾ ਰੱਖਿਆ। ਉਹ ਮੈਨੂੰ ਜਵਾਈ ਘੱਟ ਨੌਕਰ ਜ਼ਿਆਦਾ ਸਮਝਦੇ ਨੇ।
ਚੱਲ ਦੇਖ ਲੈ ਬਾਈ, ਤੇਰੇ ਤਾਂ ਕਹਾਣੀ ਬਾਹਲੀ ਉਲਝੀ ਪਈ ਐ। ਇਹਦਾ ਤੂੰ ਆਪ ਹੀ ਹੱਲ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ।
ਓਏ ਮੁੰਡਿਆ, ਤੂੰ ਉਰੇ ਫੋਨ ਚਲਾ ਰਿਹਾ ਬੈਠਾ, ਤੈਨੂੰ ਸਵੇਰ ਦਾ ਕਿਹਾ ਵੀ ਗੱਡੀ ਧੋ ਦੇ, ਗੱਡੀ ਧੋ ਦੇ। ਨਾਲੇ ਮੋਟਰਸਾਈਕਲ ਕਿੱਥੋਂ ਲਵੇੜ ਕੇ ਲਿਆਇਆ?
ਮੰਮੀ, ਹੁਣ ਤਾਂ ਵਿਹਲਾ ਹੋਇਆ ਮੈਂ। ਪਹਿਲਾਂ ਭਾਂਡੇ ਮਾਂਜ ਰਿਹਾ ਸੀ, ਫਿਰ ਰੋਟੀ ਬਣਾ ਰਿਹਾ ਸੀਗਾ। ਜੇ ਘਰ ਦੇ ਕੰਮ ਨਿਬੜਨਗੇ ਤਾਂ ਹੀ ਗੱਡੀ ਧੋਊਂਗਾ ਜਾ ਕੇ।
ਤੈਨੂੰ ਫ੍ਰੀ ਦੀਆਂ ਚੀਜ਼ਾਂ ਮਿਲੀਆਂ ਮੀਆਂ ਨੇ ਤਾਂ ਤੈਨੂੰ ਕਦਰ ਨਹੀਂ ਹੈਗੀ। ਜੇ ਤੈਨੂੰ ਨਾ ਮਿਲਦੀਆਂ ਨਾ, ਤੂੰ ਤਾਂ ਪੈਰੀਂ ਹੱਥ ਲਾਉਂਦਾ ਫਿਰਦਾ। ਸਹੀ ਹੋ ਕਹਿੰਦੇ ਨੇ ਲੋਕ, ਜਮਾਈ ਕਦੇ ਪੁੱਤ ਨਹੀਂ ਬਣ ਸਕਦਾ। ਨਾ ਹੁਣ ਬੋਲਦਾ।
ਭੁੱਖ ਨਹੀਂ ਲੱਗੀ ਤੁਹਾਨੂੰ? ਆ ਜਾਓ, ਰੋਟੀ ਖਾ ਲਓ ਅੰਦਰ ਆ ਕੇ। ਚਲੋ।
ਖਵਾ ਤਾਂ ਦਿੱਤੀ ਤੇਰੀ ਮਾਂ ਨੇ, ਉਹ ਵੀ ਚੰਗੀ ਤਰ੍ਹਾਂ। ਗਾਲਾਂ ਨਾਲ ਢਿੱਡ ਭਰ ਗਿਆ ਮੇਰਾ। ਮੈਂ ਨਹੀਂ ਖਾਣੀ ਹੁਣ ਰੋਟੀ ਰੋਟੀ ਕੋਈ।
ਤੁਹਾਨੂੰ ਜ਼ਿਆਦਾ ਸੁਣਾਉਣ ਦੀ ਲੋੜ ਨਹੀਂ ਹੈ ਮੈਨੂੰ, ਠੀਕ ਹੈ? ਚਲੋ ਆ ਜਾਓ, ਰੋਟੀ ਖਾ ਲਓ ਆ ਕੇ।
ਹੁਣ ਨਹੀਂ, ਹੁਣ ਤਾਂ ਜੇ ਰੱਬ ਵੀ ਬੁਲਾਉਣ ਆ ਜੇ ਨਾ ਆਪ, ਤਾਂ ਵੀ ਨਹੀਂ ਆਉਂਦਾ ਮੈਂ।
ਇਹ ਆਕੜ ਕਿਹਨੂੰ ਦਿਖਾ ਰਹੇ ਹੋ ਤੁਸੀਂ? ਤਾਂ ਅਹਿਸਾਨ ਮੰਨੋ ਸਾਡਾ ਵੀ ਅਸੀਂ ਇੰਨੇ ਟਾਈਮ ਦਾ ਤੁਹਾਨੂੰ ਆਪਣੇ ਘਰ ਵਿੱਚ ਰੱਖਿਆ ਹੋਇਆ।
ਆਹੋ ਰੱਖਿਆ ਹੋਇਆ, ਫ੍ਰੀ 'ਚ ਤਾਂ ਨਹੀਂ ਰਹਿੰਦਾ। ਘਰ ਦਾ ਸਾਰਾ ਕੰਮ, ਬਾਹਰ ਦਾ ਸਾਰਾ ਕੰਮ ਮੈਂ ਹੀ ਕਰਦਾ। ਜਵਾਈ ਨੂੰ ਤਾਂ ਜਵਾਈ ਸਮਝਦੇ ਨਹੀਂ ਤੁਸੀਂ, ਨੌਕਰ ਬਣਾ ਰੱਖਿਆ।
ਲੈ ਗੁੱਸਾ ਤਾਂ ਦੇਖ ਇਹਦਾ, ਜਿਵੇਂ ਕਿਤੇ ਦਾ ਰਾਜਾ ਹੋਵੇ।
ਰਾਜਾ ਨਹੀਂ, ਪਰ ਇਸ ਘਰ ਦਾ ਜਵਾਈ ਤਾਂ ਹਾਂ।
ਇੱਕ ਤਾਂ ਰਹਿ ਘਰ ਜਮਾਈ ਬਣ ਕੇ ਰਿਹਾ, ਇੱਕ ਉੱਪਰੋਂ ਜਵਾਨ ਲੈਣਾ ਹੋਣਾ ਮੇਰੇ ਨਾਲ।
ਮੈਂ ਆਪ ਆਪਣੀ ਮਰਜ਼ੀ ਨਾਲ ਤਾਂ ਨਹੀਂ ਆਇਆ, ਤੁਸੀਂ ਮਿੰਨਤਾਂ ਕਰ ਰਹੇ ਸੀਗੇ ਵੀ ਉਰੇ ਰਹਿ ਜਾ, ਉਰੇ ਰਹਿ ਜਾ। ਬਸ ਹੁਣ ਬਹੁਤ ਹੋ ਗਿਆ, ਜਾ ਰਿਹਾ ਮੈਂ ਇਹ ਘਰ ਛੱਡ ਕੇ।
ਲੈ ਐਵੇਂ ਕਿਵੇਂ ਚੱਲ ਜਾਓਗੇ? ਕਿਤੇ ਨਹੀਂ ਜਾਣਾ ਤੁਸੀਂ। ਜੇ ਤੁਸੀਂ ਚਲੇ ਗਏ ਤਾਂ ਘਰ ਦਾ ਸਾਰਾ ਕੰਮ ਕੌਣ ਕਰੂਗਾ?
ਨੀ ਕੁੜੀਏ, ਜੇ ਜਾਂਦਾ ਤਾਂ ਜਾਣ ਦੇ ਇਹਨੂੰ, ਰੋਕਣ ਦੀ ਲੋੜ ਨਹੀਂ ਹੈਗੀ। ਹਾਂ, ਤੂੰ ਵੀ ਇੱਕ ਗੱਲ ਯਾਦ ਰੱਖੀ, ਜੇ ਇੱਕ ਵਾਰ ਘਰ ਚੋਂ ਪੈਰ ਬਾਹਰ ਪੱਟ ਲਿਆ ਨਾ, ਮੁੜ ਕੇ ਪ੍ਰੀਤ ਨਾਲ ਤੇ ਇਹਦੀ ਜ਼ਮੀਨ ਨਾਲ ਕੋਈ ਤੇਰਾ ਰਿਸ਼ਤਾ ਨਹੀਂ ਰਹੂਗਾ। ਕੋਈ ਪਾਗਲ ਹੀ ਹੋਊਗਾ ਜਿਹੜਾ ਇਸ ਘਰ ਨੂੰ ਛੱਡ ਕੇ ਜਾਊਗਾ।
ਹਾਂਜੀ, ਪਾਗਲ ਤਾਂ ਮੈਂ ਹਾਂ ਜਿਹੜਾ ਤੁਹਾਡੇ ਵਰਗਿਆਂ ਪਿੱਛੇ ਆਪਣੀ ਮਾਂ ਨੂੰ ਛੱਡ ਕੇ ਆ ਗਿਆ। ਤੁਸੀਂ ਰੱਖੋ ਆਪਣੀ ਜ਼ਮੀਨਾਂ ਆਪਣੇ ਕੋਲ, ਬਸ ਇੰਨਾ ਕੁ ਯਾਦ ਰੱਖਿਓ ਕਿ ਜ਼ਮੀਨਾਂ ਤਾਂ ਫੇਰ ਬਣ ਜਾਂਦੀਆਂ ਨੇ, ਪਰ ਸੱਚੇ ਰਿਸ਼ਤੇ ਨਹੀਂ ਬਣਦੇ। ਨਾਲੇ ਹੁਣ ਮੇਰੇ ਸਹੁਰਾ ਸਾਹਿਬ ਨੂੰ ਬੁਲਾ ਲਿਓ, ਕਿਉਂਕਿ ਘਰ ਦਾ ਕੰਮ ਕਰਨ ਲਈ ਤੁਹਾਨੂੰ ਨੌਕਰ ਵੀ ਤਾਂ ਚਾਹੀਦਾ ਹੋਊਗਾ।
ਅੱਜ ਤਾਂ ਗੈਰਾਂ ਛੱਡਿਆ ਏ, ਤੈਨੂੰ ਕੱਲ ਆਪਣੇ ਵੀ ਛੱਡਣਗੇ। ਤੈਨੂੰ ਜਿੰਨਾ ਉੱਤੇ ਮਾਣ ਬੜਾ, ਦੇਖੀ ਪੈਰ ਤੇਰੇ ਉਹੀ ਵੱਢਣਗੇ। ਜਿੰਨਾ ਅੰਬਰੀ ਤੈਨੂੰ ਚਾੜਿਆ ਏ, ਉਹੀ ਫੜ ਧਰਤੀ ਤੇ ਲਾਉਣਗੇ। ਤੂੰ ਹਾਲੇ ਨਾ ਘਬਰਾ ਦਿਲਾ, ਦਿਨ ਹੋਰ ਵੀ ਮਾੜੇ ਆਉਣਗੇ।
ਹਾਂਜੀ, ਹੋਪ ਸੋ ਕਿ ਤੁਹਾਨੂੰ ਸਾਡੀ ਇਹ ਵੀਡੀਓ, ਸਾਡੀ ਇਹ ਮਿਹਨਤ ਵਧੀਆ ਲੱਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੇ ਵਧੀਆ ਲੱਗੀ ਹੋਊ ਤਾਂ
ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਬੈਲ ਆਈਕਨ ਵੀ ਦੱਬ ਦਿਓ ਤੇ ਸਾਰੇ ਜਾਣੇ ਵੀਡੀਓ ਨੂੰ ਪਿਆਰ ਦਿਓ, ਸਪੋਰਟ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ।
ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ।
ਸ਼ੇਅਰ ਕਰਕੇ ਕਮੈਂਟ ਕਰ ਦਿਓ ਵੀ ਹਾਂਜੀ ਅਸੀਂ ਸ਼ੇਅਰ ਕਰਤੀ, ਤੇ ਕਿਸ ਤੇ ਕਿਸ ਤੇ ਸ਼ੇਅਰ ਕੀਤੀ ਇਹ ਵੀ ਦੱਸ ਦਿਓ। WhatsApp, Insta, Facebook, Snapchat ਸਭ ਕਿਤੇ ਸ਼ੇਅਰ ਕਰ ਦਿਓ।
ਮਿਲਦੇ ਹਾਂ ਜਲਦੀ ਅਗਲੀ ਵੀਡੀਓ 'ਚ ਸੋਮਵਾਰ ਨੂੰ।
ਅਗਲੇ ਮੰਡੇ ਅਗਲੀ ਵੀਡੀਓ ਦੇ ਨਾਲ ਮਿਲਦੇ ਹਾਂ, ਉਦੋਂ ਤੱਕ ਇਸ ਵੀਡੀਓ ਨੂੰ ਪਿਆਰ ਦਿਓ।
ਤੇ ਇੰਜੋਏ ਕਰੋ। ਬਾਏ।
ਬਾਏ।